ਤੇ ਪੰਜਾਬ ਵਾਲੇ ਪਾਸੇ ਕਹਿ ਰਹੇ ਕਿ ਆਪ ਵਾਲੇ ਇੱਧਰ ਜ਼ੋਰ ਲਾ ਸਕਦੇ ਆ ਬਠਿੰਡੇ ਵਾਲੇ ਪਾਸੇ, Padamjeet Mehta ਹੋਰਾਂ ਨੂੰ ਕਹਿੰਦੇ ਬਣਾਉਣ ਲੱਗੇ ਨੇ ਆਪਣਾ ਉਮੀਦਵਾਰ।
ਅੱਛਾ ਜੀ।
ਤੇ ਵੇਖੀਏ ਹੁਣ ਫਿਰ ਇੱਧਰ ਵੀ ਹੁਣ ਇੰਤਜ਼ਾਰ ਕਰੀਏ ਜਾਂ ਫਿਰ ਤੁਸੀਂ ਇਹਨੂੰ ਕਿਵੇਂ ਵੇਖ ਰਹੇ ਹੋ? ਕੋਈ ਪੁਆਇੰਟ ਦੇ ਰਹੇ ਹੋ ਕਿਸੇ ਪਾਸੇ ਵੀ ਵੱਧ ਸਕਦੇ ਨੇ ਜਾਂ ਫਿਰ ਅਜੇ ਇੰਤਜ਼ਾਰ ਹੀ ਕਰਨਾ ਪੈਣਾ?
ਸਰ, ਜਿਵੇਂ ਭਾਰਤੀ ਜਨਤਾ ਪਾਰਟੀ ਕੁਝ ਵੀ ਕਰ ਸਕਦੀ ਹੈ ਨਾ, ਪੰਜਾਬ 'ਚ ਆਮ ਆਦਮੀ ਪਾਰਟੀ ਕੁਝ ਵੀ ਕਰ ਸਕਦੀ ਆ।
ਕੁਝ ਵੀ ਕਰ ਸਕਦੀ ਹੈ।
ਗੱਲਾਂ ਦੇਖੋ, ਹੁਣ ਆਹੀ ਮੈਂ ਚੀਜ਼ ਕਹਿਣਾ ਕਿ ਦੇਖੋ, ਇਹਨਾਂ ਦੇ ਨਾਲ ਉਹਨਾਂ ਨੇ ਉੱਥੇ ਕੀਤਾ ਧੱਕਾ ਮੁੱਕੀ ਤੇ ਹੋਇਆ ਇਹਨਾਂ ਦੇ ਨਾਲ।
ਹੂੰ। ਜੀ।
ਚਲੋ ਜਿੰਨੇ ਜੋਗੇ ਇਹ ਆ, ਇਹ ਵੀ ਆਪਦੇ ਉੱਥੇ ਦਾਅ ਲਾ ਰਹੇ ਆ, ਪਰ ਅਸੀਂ ਉਸ ਚੀਜ਼ ਦੀ ਨਿੰਦਿਆ ਕਰਦੇ ਹਾਂ, ਚਾਹੇ ਵੋਟਰ ਸੂਚੀਆਂ ਹੋਣ, ਚਾਹੇ ਕੁਝ ਵੀ ਹੋਵੇ, ਕਿਸੇ ਕਿਸਮ ਦਾ ਵੀ ਧੱਕਾ ਮੁੱਕੀ ਜੇ ਹੁੰਦੀ ਹੈ ਤੇ ਆਪਾਂ ਉਹਦੀ ਆਲੋਚਨਾ ਕਰਦੇ ਹਾਂ।
ਉਹ ਇਹਨਾਂ ਨੇ ਵੀ ਜ਼ੋਰ ਲਾਇਆ ਜੀ। ਹੂੰ। ਲੋਕਤੰਤਰੀ ਪੱਖ ਤੋਂ ਬਿਲਕੁਲ ਆਪਾਂ ਆਲੋਚਨਾ ਕਰਦੇ ਹਾਂ।
ਪਰ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਸਬਕ ਲੈਣ ਦੀ ਜ਼ਰੂਰਤ ਆ ਕਿ ਅਸੀਂ ਜਦੋਂ ਪੰਜਾਬ 'ਚ ਇਸ ਤਰ੍ਹਾਂ ਕਰਦੇ ਹਾਂ ਤੇ ਦੂਜਿਆਂ ਤੇ ਕੀ ਬੀਤਦੀ ਆ।
ਹੂੰ। ਜੀ।
ਹੁਣ ਜਿਵੇਂ ਇਹਨਾਂ ਨੇ ਮੇਅਰ ਬਣਾਇਆ ਸਰ, ਉਹ ਕਿਸੇ ਤੋਂ ਗੁੱਝੀ ਗੱਲ ਹੈ।
ਗੁੱਝੀ ਗੱਲ ਨਹੀਂ, ਬਿਲਕੁਲ।
ਹੁਣ ਬਠਿੰਡੇ 'ਚ ਕੀ ਹੋ ਰਿਹਾ ਸਾਹਿਬ, ਬੜੀ ਗਜ਼ਬ ਦੀ ਤਸਵੀਰ ਆ।
ਹੂੰ।
ਕੱਲ ਲਹਿਰੀ ਸਾਹਿਬ ਸਾਡੇ ਮਿੱਤਰ ਆ, ਉਹਨਾਂ ਨੇ ਇਹਦੇ ਤੇ ਰਿਪੋਰਟ ਕੀਤੀ ਤੇ ਮੈਂ ਤਾਂ ਹੈਰਾਨ ਰਹਿ ਗਿਆ ਜੀ। ਅੱਜ ਵੀ ਖਬਰਾਂ ਲੱਗੀਆਂ ਨੇ ਬਠਿੰਡੇ ਦੀਆਂ।
ਜੀ। ਹੂੰ।
ਬਠਿੰਡੇ ਦੀ ਸਥਿਤੀ ਕੀ ਆ? ਬਠਿੰਡੇ ਜਦੋਂ ਪਿਛਲੀ ਵਾਰ ਵੋਟਾਂ ਪਈਆਂ, 50 ਦਾ ਹਾਊਸ ਆ ਉੱਥੇ, ਕਾਂਗਰਸ ਰਾਜ ਦੇ ਵਿੱਚ ਪਈਆਂ ਵੋਟਾਂ, 43 ਸ਼ਾਇਦ ਜਿੱਤ ਗਏ ਕਾਂਗਰਸੀ ਪਹਿਲੀ ਵਾਰ, 6 ਜਿੱਤ ਗਏ ਬਾਦਲ ਵਾਲੇ ਤੇ ਇੱਕ ਸ਼ਾਇਦ ਭਾਜਪਾ ਕੋਲ ਸੀ।
ਹੂੰ। ਜੀ। ਹੂੰ।
43, 6, 49 ਤੇ 1 50। ਹੁਣ ਤੁਸੀਂ ਸੂਰਤ ਹਾਲ ਦੇਖੋ ਉੱਥੇ ਕਿਹੋ ਜਿਹੀ ਆ।
ਜੀ।
ਇੱਕ ਕਾਂਗਰਸੀ ਕੌਂਸਲਰ ਜਿਹੜਾ ਸੀ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ ਤੇ ਇੱਕ ਜਿਹੜੇ ਪਦਮ ਜੀ ਆ, ਠੀਕ ਹੈ ਨਾ ਜੀ, ਨਾਂ ਹੀ ਕਿੰਨਾ ਸੋਹਣਾ ਯਾਰ, ਲੋਕਾਂ ਨੇ ਨਾਂ ਨੂੰ ਸ਼ਾਇਦ ਜਿਤਾ ਦਿੱਤਾ ਕਿ ਨਾਂ ਕਿੰਨਾ ਸੁੰਦਰ ਰੱਖਿਆ ਜੀ ਮਹਿਤਾ ਸਾਹਿਬ ਨੇ ਆਪਦੇ ਮੁੰਡੇ ਦਾ, Padamjeet.
ਹੂੰ। ਜੀ। ਹੂੰ। ਜੀ, ਬਿਲਕੁਲ। ਹੂੰ।
Padamjeet ਹੀ ਆ ਕਿ ਪਦਮਦੀਪ ਹੈ?
Padamjeet.
ਮੈਂ ਬਸ ਪਦਮ ਹੀ ਰੱਖਾਂਗੇ ਆਪਾਂ ਨਿਕਨੇਮ ਪਦਮ ਦਾ।
ਜੀ ਜੀ।
ਤੋ ਬਈ ਪਦਮ ਜਿੱਤ ਗਏ ਤੇ ਇੱਕ ਉਹ ਆ ਗਿਆ, ਦੋ ਹੋ ਗਏ।
ਹੂੰ। ਹੂੰ।
ਮਤਲਬ ਕਿ ਸਕੂਟਰ ਤੇ ਇਹਨਾਂ ਦਾ ਚਲਾਨ ਨਹੀਂ ਕੱਟਿਆ ਜਾਊਗਾ ਆਮ ਆਦਮੀ ਪਾਰਟੀ ਵਾਲਿਆਂ ਕੋਲ ਤੋਂ।
ਜੀ, ਬਿਲਕੁਲ।
ਬਾਅਦ ਦੇ ਵਿੱਚ ਇਹਨਾਂ ਨੇ ਜੋ ਜੋੜ ਤੋੜ ਕਰਨਾ ਸਟਾਰਟ ਕਰ ਦਿੱਤਾ ਸਾਹਿਬ।
ਹੂੰ।
ਹੁਣ ਕੁੱਲ ਮਿਲਾ ਕੇ ਇਹਨਾਂ ਤੇ ਕੁਝ ਅਕਾਲੀ ਲੈ ਆਏ ਵਿੱਚੋਂ, ਚਾਰ ਕਾਂਗਰਸੀ ਤੋੜ ਲਏ, ਇੱਕ ਆਪਦਾ ਜਿਤਾ ਲਿਆ, ਪੰਜ ਤੇ ਦੋ ਸ਼ਾਇਦ ਅਕਾਲੀ ਆ ਗਏ ਇਹਨਾਂ ਦੇ ਨਾਲ, ਸੱਤ ਹੋ ਗਏ।
ਜੀ। ਹੂੰ ਹੂੰ। ਕਿਆ ਬਾਤ ਹੈ, 1 ਤੋਂ 7, ਹੌਲੀ ਹੌਲੀ।
ਕੋਈ ਫਰਕ ਨਹੀਂ, ਅਲਬੱਤਾ ਸੱਤੇ ਪੇ ਸੱਤਾ, ਸੱਤੇ ਪੇ ਸੱਤਾ ਹੋ ਗਿਆ।
ਜੀ।
ਹੁਣ ਵੇਖੋ, ਇੱਕੋ ਇੱਕ ਆਪਦੀ ਜਿਹੜੀ ਆਪਦੀ ਪਾਰਟੀ ਦੇ ਚੋਣ ਨਿਸ਼ਾਨ ਤੇ ਸੀਟ ਜਿੱਤੀ, ਉਹ ਤਾਂ ਇੱਕੋ ਹੀ ਜਿੱਤੀ ਹੈ ਨਾ ਪਦਮ ਨੇ।
ਹੂੰ। ਜੀ ਜੀ।
ਤਾਂ ਉਹ ਸੁਪਨਾ ਕੀ ਦੇਖ ਰਹੇ ਆ? ਸੁਪਨਾ ਦੇਖ ਰਹੇ ਵੀ 8 ਹੈਗੇ ਆ, ਕਿਉਂਕਿ ਕਾਂਗਰਸੀਆਂ ਦੇ ਕੌਂਸਲਰ ਖਿਲਰਨੇ ਸਟਾਰਟ ਹੋ ਗਏ ਤੇ ਮਨਪ੍ਰੀਤ ਧੜੇ ਦੇ ਵੀ ਸੀਗੇ ਨਾ ਬੰਦੇ ਵਿੱਚ ਜਿੱਤੇ, ਕਿਉਂਕਿ ਉਦੋਂ ਮਨਪ੍ਰੀਤ ਬਾਦਲ ਜੀ ਜਿਹੜੇ ਸੀਗੇ ਉਹ ਕਾਂਗਰਸ ਦਾ ਹਿੱਸਾ ਸੀਗੇ।
ਹੂੰ। ਜੀ। ਹੂੰ।
ਬਾਅਦ ਦੇ ਵਿੱਚ ਉਹਨਾਂ ਨੇ ਝੋਲਾ ਚੁੱਕਿਆ, ਜਿਹਦੇ ਚ ਸ਼ਾਇਰੀ ਸ਼ੁਰੀ ਲਿਖੀ ਹੋਈ ਆ, ਉਹ ਚਲੇ ਗਏ ਭਾਜਪਾ ਦੇ ਮੁਸ਼ਾਇਰੇ 'ਚ,
ਜੀ ਜੀ। ਹੂੰ।
ਮੁਸ਼ਾਇਰਾ ਲੁੱਟੀ ਹੈ। ਤਾਂ ਗੱਲ ਇਹ ਆ ਕਿ ਹੁਣ ਤੁਸੀਂ ਵੇਖੋ ਕਿ ਉਹਤੇ ਬਾਅਦ ਸੂਰਤ ਹਾਲ ਇਹ ਬਣ ਗਈ ਕਿ 8 ਉਹਨਾਂ ਦੇ ਕੋਲ ਆ,
ਜੀ ਜੀ।
ਭਾਜਪਾ ਵਾਲਾ ਵੀ ਇੱਕ, ਹੁਣ ਉਹ ਭਾਜਪਾ 'ਚ ਨੇ।
ਹੂੰ
ਤਾਂ ਇਸ ਤਰ੍ਹਾਂ ਕੁੱਲ ਮਿਲਾ ਕੇ ਉਹ ਤਸਵੀਰ ਇਸ ਤਰ੍ਹਾਂ ਦੀ ਬਣਦੀ ਨਜ਼ਰ ਆ ਰਹੀ ਹੈ ਕਿ 7 ਉਹਨਾਂ ਕੋਲੇ, 8-9 ਇੱਧਰੋਂ ਹੋ ਗਏ, ਤੇ ਜੋੜ ਤੋੜ ਹੋਰ ਥੋੜਾ ਜਿਹਾ ਜ਼ੋਰ ਲਾ ਕੇ ਜਿਹੜੇ ਮਹਿਤਾ ਸਾਹਿਬ ਆ ਉਹਨਾਂ ਦੇ ਪੁਰਾਣੇ ਲੀਡਰਾਂ ਨਾਲ ਤਾਲੁਕਾਤ ਆ।
ਹੂੰ। ਤੇ ਫਿਰ ਜੋੜ ਤੋੜ ਹੋ ਗਿਆ। ਜੀ। ਹੂੰ।
ਹਾਲਾਂਕਿ ਇਹਦੇ ਚ ਗਿੱਲ ਸਾਹਿਬ ਜਿਹੜੇ ਆ ਉਹਨਾਂ ਦੀ ਵੋਟ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਨਹੀਂ ਪੈਣੀ ਜਿਹੜੇ ਇਹਨਾਂ ਦੇ ਵਿਧਾਇਕ ਆ, ਕਿਉਂਕਿ ਤੁਹਾਨੂੰ ਪਤਾ ਹੈ ਉਹ ਲੜਾਈ ਆਪਾਂ ਉਦੋਂ ਕੀਤੀ ਵੀ ਸੀ ਪਦਮਵੀਰ ਵਾਸਤੇ ਕਿ ਕੀ ਬਣਿਆ ਸੀ ਇਹਨਾਂ ਦੇ ਨਾਲ।
ਵਿਧਾਇਕ ਨੇ ਗੱਲਬਾਤ ਕੀਤੀ ਸੀ ਉਹਨਾਂ ਬਾਰੇ, ਬਿਲਕੁਲ। ਜੀ ਜੀ
ਤਾਂ ਕਹਿਣ ਦਾ ਮਤਲਬ ਕਿ ਗਿੱਲ ਸਾਹਿਬ ਇਹ ਪਹਿਲੀ ਵਾਰੀ ਹੋਏਗਾ ਮੇਰੇ ਖਿਆਲ ਦੇ ਨਾਲ ਕਿ ਇਹਨਾਂ ਦਾ ਐਮਐਲਏ ਵੀ ਸ਼ਾਇਦ ਇਹਨਾਂ ਨੂੰ ਵੋਟ ਨਾ ਪਾਵੇ, ਕਿਉਂਕਿ ਉਹ ਇਹਨਾਂ ਦੀ ਮੇਅਰ ਦੀ ਦਾਅਵੇਦਾਰੀ ਤੇ ਵੀ ਸਵਾਲ ਖੜੇ ਕਰ ਰਹੇ ਨੇ ਗਿੱਲ ਸਾਹਿਬ ਕਿ ਨਹੀਂ ਨਹੀਂ ਯਾਰ ਇਹ ਤੇ ਗੱਲ ਗਲਤ ਆ।
ਜੀ। ਹੂੰ। ਜੀ।
ਪਰ ਤੁਸੀਂ ਸੋਚ ਕੇ ਦੇਖੋ, ਜੇ ਮੇਅਰ ਬਣਾ ਜਾਂਦੇ ਆ, ਮਹਿਤਾ ਸਾਹਿਬ ਜੁਗਾੜ ਲਾ ਜਾਂਦੇ ਆ, ਤੇ ਇਹ ਤੇ ਇਤਿਹਾਸ ਹੀ ਨਹੀਂ ਹੋਊਗਾ ਯਾਰ ਕਿ 50 ਦਾ ਹਾਊਸ ਬੰਦਾ ਇੱਕ ਜਿੱਤਿਆ ਤੇ ਮੇਅਰ ਉਹ ਬਣਾ ਗਿਆ।
ਹੂੰ। ਤੇ ਉਹੀ ਉਧਰ ਬਣ ਗਿਆ।
ਸੋ ਇਸ ਕਰਕੇ ਬਠਿੰਡਾ ਕਈ ਪੱਖ ਤੋਂ ਇਤਿਹਾਸਕ ਹੈ, ਜਿੱਦਾਂ ਉੱਥੇ ਕਿਲ੍ਹਾ ਹੈ, ਰਿਫਾਈਨਰੀ ਹੈ, ਝੀਲਾਂ ਹਨ, ਹਨਾ, ਬੜਾ ਕੁਝ ਉਹ ਇਤਿਹਾਸਕ ਹੋਇਆ।
ਜੀ। ਹੂੰ। ਜੀ।
ਇੱਕ ਸ਼ਹਿਰ ਇਸ ਤਰ੍ਹਾਂ ਦਾ ਹੈ ਕਿ ਮਤਲਬ ਕਿ ਦੁਨੀਆ ਦੇ ਵਿਰਲੇ ਸ਼ਹਿਰਾਂ 'ਚ ਇਹੋ ਕੁਝ ਚੀਜ਼ਾਂ ਜਿਹੜੀਆਂ ਹੋਣਗੀਆਂ ਹਨਾ, ਤਾਂ ਇੱਕੋ ਸ਼ਹਿਰ ਦੇ ਵਿੱਚ।
ਬਿਲਕੁਲ। ਹੂੰ। ਚੀਜ਼ਾਂ ਇੱਕੋ ਸ਼ਹਿਰ ਦੇ ਵਿੱਚ ਹੁੰਦੀਆਂ ਨੇ ਜੀ।
ਤੇ ਇਹ ਵੀ ਮੇਰੇ ਖਿਆਲ ਦੇ ਨਾਲ ਇਤਿਹਾਸ ਦੇ ਵਿੱਚ ਦਰਜ ਹੋ ਜਾਏਗਾ ਕਿ 1.25 ਲੱਖ ਬੰਦਾ ਹੀ ਇਹਨਾਂ ਦਾ ਤੇ ਮੇਅਰ ਬਣ ਗਿਆ ਯਾਰ, ਕਮਾਲ ਯਾਰ।
ਕਿਆ ਬਾਤ, ਕਿਆ ਬਾਤ। ਇੱਥੇ ਦੋ ਤਿੰਨ ਮਿੱਤਰ ਕਹਿ ਰਹੇ ਨੇ ਮਿੰਟੂ ਜੀ, ਕੁਲਵਿੰਦਰ ਸਿੰਘ ਜੀ, ਮਨਜੀਤ ਸਿੰਘ ਜੀ, ਰਜਿੰਦਰ ਸਿੰਘ ਜੀ, ਕਹਿੰਦੇ ਕਿ ਪਰਮਜੀਤ ਬਠਿੰਡਾ ਦੇ ਮੇਅਰ ਚੁਣੇ ਗਏ ਆ ਕਹਿੰਦੇ ਜੀ।
ਚੁਣੇ ਗਏ ਜੀ, ਕਮਾਲ ਹੋ ਗਈ ਹੈ,
ਤੇ ਬੱਲੀ ਸਾਹਿਬ ਕਹਿ ਰਹੇ ਨੇ ਕਿ ਪੋਸਟਰ ਵੀ ਬਠਿੰਡੇ 'ਚ ਫਟਾਫਟ ਲੱਗ ਗਏ, ਕਹਿੰਦੇ ਐਂ ਲੱਗਦਾ ਵੀ ਜਿਵੇਂ ਪਹਿਲਾਂ ਹੀ ਮੇਅਰ ਚੁਣ ਰੱਖਿਆ ਸੀ ਉਹਨਾਂ ਨੇ।
ਕਮਾਲ ਦੀ ਗੱਲ ਹੈ ਜੀ। ਅਜੇ ਚਰਚਾਵਾਂ ਕਰ ਰਹੇ ਤਾਂ ਉਹ ਮੇਅਰ ਬਣ ਵੀ ਗਏ ਨੇ।
ਹੱਕ ਦੇ ਵਿੱਚ 35 ਵੋਟਾਂ ਪਈਆਂ ਨੇ। ਲਓ ਜੀ, ਰਜਿੰਦਰ ਮਿੱਤਲ ਜੀ ਕਹਿ ਰਹੇ ਨੇ।
ਅੱਛਾ, ਅੱਜ ਨਿਕਲ ਗਿਆ ਉਹ 35 ਵੋਟਾਂ ਲੈ ਗਏ।
ਹਾਂਜੀ ਹਾਂਜੀ ਹਾਂਜੀ, ਕੁਲਵਿੰਦਰ ਸਿੰਘ ਜੀ ਵੀ ਕਹਿ ਰਹੇ ਨੇ, ਰਜਿੰਦਰ ਮਿੱਤਲ ਜੀ ਵੀ ਕਹਿ ਰਹੇ ਨੇ।
ਓ ਹੋ ਆਇਓ ਰੱਬਾ, ਕੀ ਬਣ ਗਿਆ, ਆ ਕੀ ਬਣ ਗਿਆ, ਇਤਿਹਾਸ ਬਣ ਗਿਆ ਕਿ ਨਹੀਂ?
ਇਤਿਹਾਸ ਸੱਚਮੁੱਚ ਸਿਰਜਿਆ ਗਿਆ।
ਤਾਂ ਗੱਲ ਇਹ ਕਿ ਦੇਖ ਲਓ, ਸਭ ਤੋਂ ਪੁਰਾਣਾ ਕਿਲ੍ਹਾ, ਆਇਓ ਮੇਰੇ ਰੱਬਾ, ਕੈਸੀ ਰਾਜਨੀਤੀ ਆ ਯਾਰ।
ਕਿਆ ਬਾਤ ਹੈ। ਹੂੰ।
ਹਿਸਾਬ ਲਾ ਲਓ ਇੱਕ ਬੰਦਾ ਯਾਰ ਚੁਣਿਆ, ਇੱਕ ਬੰਦਾ, ਤਾਂ ਕਮਾਲ ਹੋ ਗਈ ਆ ਨਾ ਜਿਹੜੀ ਆਪਾਂ ਗੱਲ ਕਰਦੇ ਪਏ ਸੀ।
ਕਿਆ ਬਾਤ ਹੈ ਜੀ। ਅੱਜ ਮਾਨ ਸਾਹਿਬ ਖੁਸ਼ ਹੋਣੇ ਆ ਪੂਰੇ, ਆਹ ਵੇਖੋ ਸਾਡੀ ਕੈਲਕੂਲੇਸ਼ਨ ਵੇਖੋ।
ਹਾਂਜੀ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਤੇ ਗੱਲ ਇਹ ਆ ਕਿ ਹੁਣ ਜੋ ਮਰਜ਼ੀ ਕਰੀ ਚਲੋ ਸਾਹਿਬ, ਆ ਜੇ ਹਾਲ ਰਾਜਨੀਤੀ ਦਾ ਸਾਹਿਬ।
ਹੂੰ ਹੂੰ।
ਤਾਂ ਹੀ ਮੈਂ ਕਹਿੰਦਾ ਹੁੰਦਾ ਕਿ ਯਾਰ ਇਹ ਹਾਰਸ ਟ੍ਰੇਡਿੰਗ ਨਹੀਂ, ਇਹ ਖੋਤਾ ਟ੍ਰੇਡਿੰਗ ਚੱਲਦੀ ਹੈ ਇਹਨਾਂ ਨੇਤਾਵਾਂ ਦੀ।
ਕਿਆ ਬਾਤ, 35 ਬਹੁਤ ਹੁੰਦੇ, ਆਪਾਂ ਤਾਂ 7-8 ਤੇ ਫਿਰਦੇ ਸੀ ਮਿੰਟੂ ਜੀ।
35 ਸਰ 50, ਹਾਂਜੀ ਮੈਂ ਤੁਹਾਨੂੰ ਉਹੀ ਦੱਸਦਾ ਕਿ 7-8 ਇਹਨਾਂ ਦੇ ਕੋਲ ਸੀਗੇ ਤੇ 8 ਜਿਹੜੇ ਮਨਪ੍ਰੀਤ ਬਾਦਲ ਵਾਲੇ ਦਾ ਮਤਲਬ ਉਹ ਵੀ ਉਧਰ ਚਲੇ ਗਏ।
ਬਿਲਕੁਲ। ਹੂੰ। ਹਵਾ ਪਿਛਲੇ ਦਿਨ ਵੀ ਵੇਖਿਆ ਸੀ।
ਲੱਗਦਾ ਤੇ ਇਹੋ ਨਾ ਵੀ ਯਾਨੀ ਸਾਰਿਆਂ ਨੇ ਇਦਾਂ ਕਹਿ ਸਕਦੇ ਆਪਾਂ ਕਿ ਸਾਰਿਆਂ ਨੇ ਜੁਆਇੰਟ ਐਫਰਟ ਕੀਤੀ ਆ ਮੇਅਰ ਬਣਾਉਣ ਵਾਸਤੇ, ਸਾਰੇ ਦਲਾਂ ਨੇ ਰਲ ਕੇ ਕਹਿ ਲਓ ਕ੍ਰਾਸ VOTING ਹੈ, ਜੋ ਮਰਜ਼ੀ ਆ, ਸਾਰੇ ਇਹ ਰਲੀ ਮਿਲੀ ਸਰਕਾਰ ਨਹੀਂ ਹੁੰਦੀ ਜਿੱਦਾਂ, ਇਹ ਰਲਿਆ ਮਿਲਿਆ ਮੇਅਰ ਹੈ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਣਾਏ ਗਏ ਜਿੱਦਾਂ ਮਰਜ਼ੀ ਹੈ।
ਹੂੰ। ਜੀ ਜੀ ਜੀ। ਹੂੰ। ਮੇਅਰ ਹੈ ਬਿਲਕੁਲ। ਜਟਵੈੜ ਜੀ ਵੀ ਕਹਿ ਰਹੇ ਕਿ ਖੇਲ ਖੇਲ ਗਿਆ।
ਮੈਂ ਤੇ ਛਾ ਗਏ ਆ ਬਈ ਬਠਿੰਡੇ 'ਚ, ਕਮਾਲ ਹੀ ਕਰ ਗਏ ਆ। ਪਹਿਲਾਂ ਟਿਕਟ ਜਿਸ ਤਰ੍ਹਾਂ ਲੈ ਕੇ ਗਏ, ਪਹਿਲਾਂ ਸਰ ਕ੍ਰਿਕਟ ਐਸੋਸੀਏਸ਼ਨ ਲੈ ਕੇ ਗਏ ਜਿਸ ਤਰ੍ਹਾਂ, ਉਹ ਵੀ ਤੇ ਕਮਾਲ ਸੀਗੇ ਨਾ।
ਸਹੀ ਗੱਲ। ਹਾਂ ਹਾਂ, ਉਹ ਵੀ ਆਪਾਂ ਗੱਲ ਕੀਤੀ ਸੀ। ਹੂੰ।
ਉਹ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਬਣਦੇ, ਵਿਵਾਦ ਹੁੰਦਾ, ਚੱਢਾ ਸਾਹਿਬ ਤੇ ਵੀ ਕਈ ਸਵਾਲ ਉੱਠਦੇ। ਉਸ ਤੋਂ ਬਾਅਦ ਵਿੱਚ ਦੀ ਆਉਂਦੇ ਮਹਿਤਾ ਸਾਹਿਬ, ਜਗ੍ਹਾ ਬਣਾ ਕੇ ਸਭ ਨੂੰ ਪਾਸੇ ਕਰਕੇ ਛਾ ਗਿਆ ਵੀ ਮਹਿਤਾ ਆ ਗਿਆ ਬਈ। ਤਾਂ ਉਸ ਤੋਂ ਬਾਅਦ ਪਦਮ ਤੇ ਪਦਮ ਤੇ ਬਈ ਇਹਨਾਂ ਦਾ ਕਦਮ ਤੇ ਰੁਕਿਆ ਹੀ ਨਹੀਂ ਫਿਰ ਮੁੜ ਕੇ, ਹੈ ਨਾ।
ਜੀ ਜੀ। ਪਦਮ ਪਦਕ ਲੈ ਗਏ ਹਨਾ, ਜਿਵੇਂ ਉਹ ਹਿੰਦੀ ਚ ਆਖਦੇ ਨੇ।
ਪਦਮ ਤੇ ਪਦਕ ਲੈ ਗਏ ਜੀ, ਵਾਕਿਆ ਸਹੀ।
ਜੀ ਜੀ, ਇਤਿਹਾਸ ਤੇ ਕਹਿੰਦੇ 27 ਚ ਬਣਾਉਣਗੇ ਮੁਕੱਦਰ ਸਿੰਘ ਜੀ ਕਹਿੰਦੇ ਜਦੋਂ EVM ਦੀਆਂ ਚੀਕਾਂ ਕਢਵਾਈਆਂ। ਵੇਖੋ ਜੀ ਹੁਣ EVM ਕਿੱਧਰ ਨੂੰ ਚੱਲਦਾ ਤੇ ਉਹ ਵੀ ਆਪਾਂ ਗੱਲ ਕਰ ਲਾਂਗੇ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਕਿ ਮਹਿਤਾ ਵੀ ਚਾਣਕਿਆ ਵਾਲੀ ਨੀਤੀ ਦੇ ਵਿੱਚ ਮਾਹਰ ਨੇ।
ਆ ਦੇਖ ਲਓ ਇਤਫਾਕ ਦੇਖੋ, ਆਪਾਂ ਖਬਰ ਕਰੀ ਜਾਂਦੇ ਸੀ ਵੀ ਐਦਾਂ ਹੋ ਸਕਦਾ, ਤੇ ਉਦੋਂ ਦੋਸਤਾਂ ਨੇ ਦੱਸ ਦਿੱਤਾ ਕਿ ਖੇਲਾ ਤਾਂ ਹੋ ਗਿਆ, ਖੇਲਾ ਹੋ ਗਿਆ।
ਜੀ। ਹੂੰ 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 ਬਿਲਕੁਲ।
ਕਮਾਲ ਹੈ, ਇਤਫਾਕ ਦੇਖੋ।
ਮਾਡਰਨ ਲੋਕਤੰਤਰ ਦੀ ਜੈ ਵਪਾਰਕ ਜੀ ਕਹਿ ਰਹੇ ਨੇ। ਕਿਆ ਬਾਤ ਹੈ ਜੀ, ਸੱਚਮੁੱਚ ਇਹ ਆਪਾਂ ਮਾਡਰਨ ਲੋਕਤੰਤਰ ਹੀ ਵੇਖ ਰਹੇ ਹਾਂ ਤੇ ਘੰਟਿਆਂ ਮਿੰਟਾਂ 'ਚ ਕੁਛ ਦਾ ਕੁਛ ਹੋ ਜਾਂਦਾ ਇੱਥੇ।
ਮਾਡਰਨ ਨਹੀਂ, ਇਹ ਤੇ ਮਾਡਰਨ ਹੀ ਹੋਇਆ ਪਿਆ ਕੰਮ ਯਾਰ। ਕਮਾਲ ਦੀ ਗੱਲ ਹੈ, ਜਿਹਦੀ ਰੇਂਜ ਜਿਹੜਾ ਕੋਈ ਫੜ ਲੈਂਦਾ ਬਸ ਉਹ ਆਪਦੀਆਂ ਕਹਿ ਲਓ ਕਿ ਅਪਲੋਡ ਕਰ ਦਿੰਦਾ ਫਾਈਲਾਂ।
ਹੂੰ ਹੂੰ। ਜੀ ਜੀ ਜੀ। ਖੈਰ ਮਿੰਟੂ ਜੀ, ਰਾਜਨੀਤੀ ਦੀ ਆਪਾਂ ਗੱਲ ਕਰ ਰਹੇ ਹਾਂ। ਰਾਜਨੀਤੀ ਜੇ ਐਂ ਮਿੰਟਾਂ ਸਕਿੰਟਾਂ ਚੜ੍ਹਾ ਵੀ ਦਿੰਦੀ ਹੈ ਨਾ ਤੇ ਕਈਆਂ ਨੂੰ ਥੱਲੇ ਵੀ ਲਾਹ ਦਿੰਦੀ ਹੈ। ਹਾਲਾਤ ਜਿਹੜੇ ਆ ਉਹ ਕਹਿੰਦੇ ਹੁੰਦੇ ਨਾ ਵੀ ਪਤਾ ਨਹੀਂ ਹੁੰਦਾ ਕੁਦਰਤ ਦਾ ਕਦੋਂ ਕਿੱਧਰ ਨੂੰ ਚੱਲ ਪਏ। ਤੇ ਇੱਕ ਸਿਨਹਾ ਸਾਹਿਬ ਨੇ ਇੱਧਰ ਮਹਿਤਾ ਸਾਹਿਬ ਦੀ ਗੱਲ ਕੀਤੀ ਆਪਾਂ, ਸਿਨਹਾ ਸਾਹਿਬ ਸੀ ਇੱਕ, ਉਹਨਾਂ ਦੇ ਹਾਲਾਤ ਐਸੇ ਹੋਏ ਕਹਿੰਦੇ ਕਟੋਰਾ ਫੜਨਾ ਪੈ ਗਿਆ। ਕੀ ਚੱਕਰ, ਕੀ ਕਹਾਣੀ ਹੈ ਜੀ ਇਹ?
ਦੇਖੋ ਇੱਕ ਨਾ ਬੜੀ ਖੂਬਸੂਰਤ ਕੋਟੇਸ਼ਨ ਹੈ, ਆਂਦੇ ਹੁੰਦੇ ਆ ਵੀ ਜੇ ਸਮਾਂ ਦੇਖੀਏ ਤੇ ਸਮਾਂ ਦੀਦਾ ਨਹੀਂ ਕਿਤੇ,
ਜੀ। ਹੂੰ।
ਜਿਹੜਾ ਵਕਤ ਹੈ ਨਾ, ਵਕਤ ਦੀਦਾ ਨਹੀਂ ਕਿਤੇ, ਪਰ ਦਿਖਾ ਬਹੁਤ ਕੁਛ ਦਿੰਦਾ।
ਜੀ। ਬਿਲਕੁਲ।
ਵਕਤ ਮਾੜਾ ਜਾਂਦਾ ਤਾਂ ਵਕਤ ਤੋਂ ਇੱਕ ਖੱਖੇ ਦਾ ਫਰਕ ਹੈ, ਵਕਤ ਫਿਰ ਵਕਤ ਬਣ ਜਾਂਦਾ।
ਹੂੰ। ਤੇ ਵਕਤ, ਬਿਲਕੁਲ।
ਉਹ ਕਈ ਤੇ ਕਨਫਿਊਜ਼ ਹੋ ਜਾਂਦੇ ਨੇ ਵਕਤ ਕੀ ਤੇ ਵਕਤ, ਵਕਤ ਬਿਪਤਾ, ਵਕਤ ਸਮਾਂ।
ਜੀ, ਦੋ ਜਗ੍ਹਾ। ਹੂੰ
ਇਹ ਜਦੋਂ ਸਮੇਂ ਨੇ ਬਹੁਤ ਕੁਝ ਵਿਖਾਉਣਾ ਹੁੰਦਾ ਨਾ ਵਕਤ ਨੇ, ਇਹ ਵਕਤ ਤੋਂ ਵਕਤ ਬਣ ਜਾਂਦਾ ਹੈ ਸਾਹਿਬ।
ਹੂੰ।